ਜਦੋਂ ਸਿੱਧੂ ਬਾਈ ਨੇ ਇਹ ਹਵੇਲੀ ਬਣਾਈ ਸੀ, ਉਸ ਦਿਨ ਤੋਂ ਲੈ ਕੇ ਇੱਥੇ ਸ਼ੈੱਡ ਪਾਉਣ ਦੀਆਂ ਗੱਲਾਂ ਹੋਈ ਜਾਂਦੀਆਂ ਨੇ ਵੀ ਐਸ ਖੂੰਜੇ ਦੇ ਵਿੱਚ ਇੱਕ ਸ਼ੈੱਡ ਬਣਾਉਣਾ ਜਿੱਥੇ ਫਾਰਚੂਨਰ ਖੜਿਆ ਕਰੂਗੀ ਜੱਚ ਕੇ। ਪਰ ਕੰਮ ਨੇ ਹੋਣਾ ਉਦੋਂ ਹੁੰਦਾ ਗਾ ਜਦੋਂ ਕੰਮ ਦੀ ਸੈਂਤ ਆਉਂਦੀ ਹੈ, ਜਦੋਂ ਸਹੀ ਸਮਾਂ ਆਉਂਦਾ ਹੈ ਨਾ, ਉਦੋਂ ਪਹਿਲਾਂ ਰਹਿ ਹੀ ਹੁੰਦੀਆਂ ਨੇ। ਸੋ ਅੱਜ ਇਹ ਸ਼ੈੱਡ ਬਣ ਗਿਆ, ਬਣ ਕੇ ਤਿਆਰ ਹੋ ਗਿਆ ਤੇ ਗੱਡੀ ਇੱਥੇ ਅੰਦਰ ਖੜ੍ਹਦੀ ਹੋ ਗਈ। ਸ਼ੈੱਡ ਬਣਿਆ ਬਹੁਤ ਸੋਹਣਾ ਗਾ ਤੇ ਬਾਦਸ਼ਾਹਪੁਰ ਵਾਲੇ ਬਾਈ ਜਗਦੀਪ ਹੋਰਾਂ ਨੇ ਸਿੰਘ ਸਾਹਿਬ ਫੈਬਰੀਕੇਸ਼ਨ ਦੇ ਵੱਲੋਂ ਇਹ ਸ਼ੈੱਡ ਜਿਹੜਾ ਤਿਆਰ ਕੀਤਾ ਗਿਆ ਗਾ। ਵੀਡੀਓ ਦੇ ਵਿੱਚ ਬਾਪੂ ਜੀ ਤੋਂ ਵੀ ਰਿਵਿਊ ਲਵਾਂਗੇ ਵੀ ਉਹਨਾਂ ਨੂੰ ਇਹ ਸ਼ੈੱਡ ਕਿਸ ਤਰ੍ਹਾਂ ਲੱਗਿਆ। ਤੇ ਕਈ ਮੇਰੇ ਭਰਾਵਾਂ ਦੇ ਪਹਿਲਾਂ ਵਾਲੀ ਰੀਲ ਦੇ ਉੱਤੇ ਕਮੈਂਟ ਆ ਰਹੇ ਸੀ ਵੀ ਇੰਨੇ ਪੈਸਿਆਂ ਦੇ ਵਿੱਚ ਲੈਂਟਰ ਪੈ ਜਾਂਦਾ ਨਾ, ਤੇ ਉਹ ਉਹਨਾਂ ਦੀ ਗੱਲ ਵੀ ਬਾਈਆਂ ਦੀ ਠੀਕ ਹੈ ਵੀ ਇੰਨੇ ਪੈਸਿਆਂ ਦੇ ਵਿੱਚ ਲੈਂਟਰ ਪੈ ਜਾਂਦਾ, ਪਰ ਗੱਲ ਕੀ ਹੁੰਦੀ ਹੈ ਵੀ ਹਰ ਥਾਂ ਦੇ ਉੱਤੇ ਹਰ ਚੀਜ਼ ਨਹੀਂ ਜੱਚਦੀ ਹੁੰਦੀ ਹੈ ਨਾ। ਆਰਕੀਟੈਕਚਰਲ ਅਪੀਅਰੈਂਸ ਦੀ ਜੇ ਆਪਾਂ ਗੱਲ ਕਰੀਏ ਵੀ ਹੈ ਨਾ, ਕਿੱਥੇ ਕਿਹੜੀ ਚੀਜ਼ ਨੇ ਜੱਚਣਾ ਗਾ, ਉਹ ਉੱਥੇ ਉਹੀ ਚੀਜ਼ ਸੋਹਣੀ ਲੱਗਦੀ ਆ, ਹਰ ਥਾਂ 'ਤੇ ਬਸ ਹਰ ਚੀਜ਼ ਫਿੱਟ ਨਹੀਂ ਆਉਂਦੀ। ਇਸ ਟਾਈਮ ਅਸੀਂ ਖੜ੍ਹੇ ਹੈਗੇ ਮੂਸੇ ਬਾਈ ਸਿੱਧੂ ਦੀ ਹਵੇਲੀ ਦੇ ਵਿੱਚ, ਬਾਪੂ ਜੀ ਵੀ ਆਪਣੇ ਨਾਲ ਨੇਗੇ। ਤੇ ਜਿਹੜੇ ਸ਼ੈੱਡ ਦੇ ਥੱਲੇ ਅਸੀਂ ਖੜ੍ਹੇ ਹੈਗੇ, ਸ਼ੈੱਡ ਨਵਾਂ ਇੰਸਟਾਲ ਕੀਤਾ ਬਾਈ ਜਗਦੀਪ ਜੀ ਨੇ। ਤੇ ਬੈਠੇ ਬੈਠੇ ਇੱਕ ਦਿਨ ਬਾਪੂ ਜੀ ਨਾਲ ਗੱਲ ਹੋਈ ਸੀਗੀ, ਬਾਪੂ ਮੈਂ ਪਿਆ ਦੇਖਿਆ ਉਹ ਟੇਬਲ ਦੇ ਉੱਤੇ ਜਿਹੜਾ ਆਪਣਾ ਪਈ ਸੀ ਫੋਟੋ ਹਨਾ ਜੀ ਉਹਦੀ, ਤੇ ਤੇ ਉਸ ਦਿਨ ਸਲਾਹ ਹੋਈ ਵੀ ਇਦਾਂ ਦਾ ਸ਼ੈੱਡ ਜਿਹੜਾ ਬਣਾਉਣਾ ਗਾ, ਤੇ ਮੈਂ ਬਾਈ ਜਗਦੀਪ ਨਾਲ ਗੱਲ ਕੀਤੀ ਤੇ ਅੱਜ ਇਹ ਸ਼ੈੱਡ ਬਣ ਕੇ ਕੰਪਲੀਟ ਹੋ ਗਿਆ।
ਬਿਲਕੁਲ।
ਬਾਪੂ, ਕਿਵੇਂ ਲੱਗਿਆ ਸ਼ੈੱਡ ਤੁਹਾਨੂੰ ਇਹ?
ਸ਼ੈੱਡ ਤਾਂ ਮੈਂ ਸ਼ੁਰੂ ਦੇ ਵਿੱਚ ਨਾ ਇਹਨਾਂ ਦੀ ਇੱਕ ਬੁੱਕਲੇਟ ਦੇਖੀ ਸੀਗੀ ਛੋਟੀ ਆਪਣਾ, ਤਾਂ ਇਹ ਸਫਾਈ ਬਹੁਤ ਜ਼ਿਆਦਾ ਸੀ।
ਜੀ ਜੀ।
ਮੈਂ ਹੋਰ ਵੀ ਮਤਲਬ ਕਈ ਜਗ੍ਹਾ 'ਤੇ ਟਰਾਈ ਕੀਤਾ, ਪਰੰਤੂ ਮੈਨੂੰ ਸਾਰਿਆਂ ਤੋਂ ਵਧੀਆ ਇਹਨਾਂ ਦਾ ਕੰਮ ਲੱਗਿਆ, ਕਿਉਂਕਿ ਜਿਹੜੀ ਬਾਹਰੋਂ ਦੇਖਣ ਦੇ ਵਿੱਚ ਨਾ ਆਊਟਲੁੱਕ ਬਹੁਤ ਸੋਹਣੀ ਲੱਗਦੀ ਹੈ ਇਸ ਗੱਲ ਦੀ।
ਹੂੰ, ਸੋਹਣਾ ਬਹੁਤ ਲੱਗਦਾ ਸੀ, ਬਹੁਤ ਸੋਹਣੀ ਬਣਦੀ ਹੈ।
ਹੁਣ ਤੁਸੀਂ ਇਹ ਦੇਖੋ ਵੀ ਕਰੋੜਾਂ ਰੁਪਏ ਦਾ ਮਕਾਨ ਬਣਾ ਕੇ ਫਿਰ ਉੱਥੇ ਆਪਾਂ ਕੋਈ ਇੱਦਾਂ ਦਾ ਤਾਂ ਪਾ ਨਹੀਂ ਸਕਦੇ।
ਹਾਂ, ਪਾ ਨਹੀਂ ਸਕਦੇ ਬਿਲਕੁਲ ਜੀ।
ਤਾਂ ਮੈਨੂੰ ਇਹ ਲੱਗਿਆ ਵੀ ਅਸੀਂ ਇਹੀ ਇੱਕ ਜਿਹੜੀ ਰਾਈਟ ਚੁਆਇਸ ਲੱਗਦੀ ਹੈ।
ਰਾਈਟ। ਹੂੰ
ਤਾਂ ਫਿਰ ਇਹ ਵੀਰ ਨਾਲ ਸੰਪਰਕ ਕੀਤਾ ਤਾਂ ਇਹਨਾਂ ਨੇ ਬਹੁਤ ਕੋਆਪਰੇਟ ਕੀਤਾ ਇਸ ਗੱਲ ਦੇ ਵਿੱਚ, ਬਹੁਤ ਵਧੀਆ ਲੱਗਿਆ।
ਜੀ।
ਤੇ ਮੈਂ ਤੁਹਾਨੂੰ ਸ਼ਾਬਾਸ਼ ਦਿੰਦਾ, ਪਰਮਾਤਮਾ
ਹੂੰ
ਠੀਕ ਹੈ।
ਤੁਹਾਨੂੰ ਤਰੱਕੀਆਂ ਦੇਵੇ, ਹੋਰ ਬਹੁਤ ਸੋਹਣਾ ਕੰਮ ਹੈ।
ਠੀਕ
ਤੇ ਬਾਕੀ ਜਗਦੀਪ ਬਾਈ ਜੀ ਤੋਂ ਹੀ ਪੁੱਛ ਲੈਣਾ, ਕਿਉਂਕਿ ਜਿਨ੍ਹਾਂ ਨੇ ਹੁਣ ਇਹ ਵੀਡੀਓ ਦੇਖ ਕੇ ਤੁਹਾਡਾ ਵੀ ਮਨ ਬਣੂਗਾ ਵੀ ਯਾਰ ਵੀ ਆਪਾਂ ਸ਼ੈੱਡ ਇਦਾਂ ਦਾ ਬਣਵਾਈਏ ਹਨਾ, ਤਾਂ ਬਾਕੀ ਦੀ ਜਾਣਕਾਰੀ ਆਪਾਂ ਬਾਈ ਜਗਦੀਪ ਜੀ ਤੋਂ ਲੈ ਲੈਣੇ ਆਂਗੇ। ਜਗਦੀਪ ਬਾਈ, ਕਿੰਨੇ ਕੁ ਸ਼ੈੱਡ ਇਹਦੇ ਨਾਲ ਦੇ ਤੁਸੀਂ ਪੰਜਾਬ 'ਚ ਪਾਤੇ ਆ?
ਵੀ ਜੀ, ਲਗਭਗ ਪਿਛਲੇ ਟਾਈਮ 'ਚ ਪੰਜਾਹ ਕੁ ਸ਼ੈੱਡ ਤਾਂ ਪਾਤੇ ਆ, ਰੈਗੂਲਰ ਹੀ ਚੱਲ ਰਿਹਾ, ਹਰ ਮਹੀਨੇ ਪੰਜ ਸੱਤ ਸ਼ੈੱਡ ਪਾ ਰਹੇ ਆ ਜਿੰਨ ਬਸ।
ਠੀਕ ਹੈ, ਠੀਕ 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 ਹੈ।
ਬਾਕੀ ਤਾਂ ਆਪਣਾ ਝੂਲਿਆਂ ਦਾ ਕੰਮ ਆ, ਪਰ ਇਹਨੂੰ ਨਾਲ ਇੱਕ ਨਵਾਂ ਐਡ ਕਰਿਆ ਸੀ ਪਿਛਲੇ ਟਾਈਮ 'ਚ, ਅਤੇ ਮਤਲਬ ਔਡਰ ਬਹੁਤ ਨੇ, ਇੱਕ ਤੋਂ ਡੇਢ ਮਹੀਨੇ ਦੀ ਵੇਟਿੰਗ ਰਹਿ ਰਹੀ ਆ।
ਹੂੰ
ਹਾਂਜੀ, ਕਿਉਂ ਅਸੀਂ ਮਾਲ ਸਾਰਾ ਰੈਡੀ ਕਰਕੇ ਲਿਆਉਂਦੇ ਹਾਂ, ਫਿਰ ਉੱਥੇ ਦੋ ਦਿਨ ਦਾ ਪ੍ਰੋਸੈਸ ਹੁੰਦਾ ਫਿਟਿੰਗ ਦਾ।
ਠੀਕ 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 ਹੈ। ਤੇ ਇਹਨੂੰ
ਜਿਵੇਂ ਆਪਾਂ ਕੱਲ੍ਹ ਸਵੇਰ ਦੇ ਲੱਗੇ ਹਾਂ, ਦੂਜੇ ਦਿਨ ਦੇ ਅੱਜ ਬਾਰਾਂ ਵੱਜ ਗਿਆ, ਅਤੇ ਡੇਢ ਦਿਨ 'ਚ ਰੈਡੀ ਕਰ ਲਿਆ ਆਪਾਂ ਨੇ।
ਹੂੰ ਰੈਡੀ ਕਰ ਲਿਆ।
ਹਾਂਜੀ
ਤੇ ਇਹਦੀ ਜੇ ਹੁਣ ਖਰਚੇ ਵਗੈਰਾ ਦੀ ਗੱਲ ਕਰੀਏ ਤਾਂ ਖਰਚਾ ਕਿੰਨਾ ਕਿਤੇ ਆ ਜਾਂਦਾ?
ਵੀ ਜੀ, ਇਹ ਥੋੜ੍ਹਾ ਜਿਹਾ ਆਮ ਸ਼ੈੱਡਾਂ ਨਾਲੋਂ, ਜਿਵੇਂ ਕਿ ਆਪਣਾ ਟੀਨ ਵਾਲੇ ਸ਼ੈੱਡਾਂ ਨਾਲੋਂ ਜਾਂ ਪੱਥਰ ਦੀਆਂ ਸ਼ੀਟਾਂ ਨਾਲੋਂ ਥੋੜ੍ਹਾ ਮਹਿੰਗਾ ਪੈਂਦਾ, ਚਾਰ ਸੌ ਰੁਪਏ ਸਕੁਏਅਰ ਫੁੱਟ ਪੈ ਰਿਹਾ ਇਹ।
ਅੱਛਾ,
ਮਤਲਬ ਪੂਰਾ luxury shed, complete paint with ਲੋਹਾ ਅਤੇ ਜੋ ਇਹ 'ਤੇ ਪੀ ਵੀ ਸੀ ਕੋਟਡ ਸ਼ੀਟ ਲੱਗਦੀ ਹੈ ਜਿਹੜੀ ਬਲੈਕ ਆਊਟ, ਉਹ ਲਾ ਕੇ ਕੰਪਲੀਟ।
ਠੀਕ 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 ਹੈ।
ਅਤੇ
ਤੇ ਜੇ ਇਹਦੀ ਲਾਈਫ ਦੀ ਗੱਲ ਕਰੀਏ ਆਪਾਂ, ਕਿੰਨਾ ਕੁ ਟਾਈਮ ਚੱਲ ਜਾਂਦਾ ਇਹ?
ਵੀ ਜੀ ਅਸੀਂ ਦੋ ਸਾਲ ਦੀ ਗਰੰਟੀ ਦਿੰਦੇ ਹਾਂ।
ਠੀਕ ਹੈ।
ਪਰ ਵੈਸੇ ਜੋ ਅਸੀਂ ਦੇਖਦੇ ਆ ਰਹੇ ਹਾਂ ਪਿਛਲੇ ਟਾਈਮ ਤੋਂ ਪੰਦਰਾਂ ਤੋਂ ਵੀਹ ਸਾਲ ਦੀ ਲਾਈਫ ਗਿਣਦੇ ਹਾਂ ਇਹਦੀ। ਹਾਂ, ਇਹ ਸ਼ੀਟ ਦੀ।
ਇਸ ਇਹ ਸ਼ੀਟ ਦੀ? ਠੀਕ ਹੈ।
ਜਿਵੇਂ ਤੁਸੀਂ ਆਪਾਂ ਗੱਲ ਕਰਦੇ ਹਾਂ, ਆਪਾਂ ਏਅਰਪੋਰਟ 'ਤੇ ਦੇਖਿਆ ਹੋਵੇ, ਦਿੱਲੀ ਏਅਰਪੋਰਟ ਸਾਰੇ ਮਿੱਤਰਾਂ ਨੇ ਦੇਖਿਆ, ਜਾਂ ਆਪਾਂ ਦਰਬਾਰ ਸਾਹਿਬ ਜਿੱਥੋਂ ਆਪਾਂ ਦੇਗ ਕਰਾਉਂਦੇ ਹਾਂ, ਉੱਥੇ ਵੀ ਲੱਗੇ ਨੂੰ ਅੱਜ ਕਈ ਸਾਲ ਹੋ ਗਏ ਨਾ, ਅਤੇ ਉਹਦੇ ਕਰਕੇ ਆਪਾਂ ਰਿਜ਼ਲਟ ਦੇਖ ਰਹੇ ਹਾਂ ਬਹੁਤ ਵਧੀਆ ਨੇ ਇਹਦੇ।
ਹੂੰ ਹੂੰ ਹੂੰ
ਅਤੇ
ਜਿੱਥੋਂ ਇਹ ਬਣ ਕੇ ਆਉਂਦਾ ਜਾਂ ਜਿੱਥੋਂ ਤੁਹਾਡੀ ਪਰਚੇਜ ਆ, ਉਸ ਕੰਪਨੀ ਦਾ ਕੀ ਕਹਿਣਾ ਗਾ ਇਹਦੀ ਲਾਈਫ ਦੇ ਬਾਰੇ ਵੀ ਕਿੰਨਾ?
ਕੰਪਨੀ ਕਹਿੰਦੀ ਹੈ ਵੀਹ ਤੋਂ ਪੱਚੀ ਸਾਲ ਘੱਟੋ ਘੱਟ।
ਅੱਛਾ।
ਹਾਂ, ਮਤਲਬ ਫਿਰ ਵੀ ਇੱਕੋ ਦਮ ਕੁਛ ਨਹੀਂ ਹੋਣ ਵਾਲਾ, ਨਾ ਇਹਨੂੰ ਧੁੱਪ ਨਾ ਕੁਛ ਹੋਣਾ, ਨਾ ਇਹਨੂੰ ਮੀਂਹ ਨਾ ਇਹਦੇ ਵਿੱਚ ਦੀ ਨਾ ਪਾਣੀ ਲੰਘੇ, ਨਾ ਇਹਦੇ ਵਿੱਚ ਦੀ ਚਾਨਣ ਲੰਘੇ।
ਹੂੰ ਠੀਕ ਹੈ,
ਇੱਕ ਦੋ ਸ਼ੀਟਾਂ ਆਉਂਦੀਆਂ ਨੇ, ਇੱਕ ਬਲੈਕ ਆਊਟ ਆਉਂਦੀ ਹੈ, ਇੱਕ ਆਮ ਵਾਈਟ ਆਉਂਦੀ ਹੈ। ਵਾਈਟ ਦੇ ਵਿੱਚ ਦੀ ਧੁੱਪ ਚਾਨਣ ਲੰਘਦਾ, ਇਹਦੇ ਵਿੱਚ ਦੀ ਨਾ ਚਾਨਣ ਲੰਘਣਾ ਨਾ ਧੁੱਪ, ਮਤਲਬ ਕੋਈ ਵੀ ਬਿਲਕੁਲ ਪਰਛਾਵਾਂ ਵੀ ਨਹੀਂ।
ਠੀਕ ਹੈ। ਇਹਨੂੰ ਆਪਾਂ ਬਲੈਕ ਆਊਟ ਸ਼ੀਟ ਕਹਿੰਦੇ ਆ।
ਬਲੈਕ ਆਊਟ, ਇਹਨੂੰ ਬਲੈਕ ਆਊਟ ਸ਼ੀਟ ਕਹਿੰਦੇ ਆ।
ਹੂੰ ਤੇ ਜਿਵੇਂ ਹੁਣ ਇਹਦਾ ਸਾਈਜ਼ ਦੀ ਆਪਾਂ ਗੱਲ ਕਰੀਏ, ਇਹ ਪੰਦਰਾਂ ਬਾਏ ਸੌਰੀ ਸਤਾਰਾਂ ਬਾਏ ਪੱਚੀ ਦਾ ਸਾਈਜ਼ ਸੀਗਾ।
ਇਹ ਸਤਾਰਾਂ ਬਾਏ ਪੱਚੀ ਦਾ ਸਾਈਜ਼ ਸੀਗਾ, ਇਹ ਕੰਪਲੀਟ ਇੱਕ ਲੱਖ ਸੱਤਰ ਹਜ਼ਾਰ ਰੁਪਏ 'ਚ ਰੈਡੀ ਹੋਇਆ।
ਠੀਕ। ਤੇ ਜੇ ਇਹਦੇ ਵਿੱਚ ਇਦੋਂ ਵੱਡਾ ਛੋਟਾ ਸਾਈਜ਼ ਆਪਾਂ ਬਣਾਉਣੇ ਆਂਗੇ ਤਾਂ ਉਹਦੇ ਵਿੱਚ ਜੋੜ ਵਗੈਰਾ ਲਾਉਣ ਦਾ ਕੀ ਪ੍ਰੋਸੈਸ ਹੈਗਾ?
ਉਹ ਸਾਡਾ ਸਾਰਾ ਕੰਪਨੀ ਵੱਲੋਂ ਹੀ ਰੈਡੀ ਹੋ ਕੇ ਆਉਂਦਾ। ਇਹਦੇ 'ਚ ਜਿਹੜਾ ਜੋੜ ਆ ਉਹ ਸੀਣ ਵਾਲਾ ਨਹੀਂ ਲੱਗਦਾ।
ਅੱਛਾ,
ਇਹ ਮਤਲਬ ਅਸੀਂ ਔਨ ਆਰਡਰ, ਤੁਸੀਂ ਸਾਨੂੰ ਆਰਡਰ ਦਿੰਦੇ ਹੋ ਪਹਿਲਾਂ, ਫਿਰ ਇੱਕ ਪੰਦਰਾਂ ਤੋਂ ਵੀਹ ਦਿਨ ਦਾ ਪ੍ਰੋਸੈਸ ਸਾਡਾ ਜਿਹੜਾ ਕੱਪੜਾ ਗੁਜਰਾਤ ਤੋਂ ਮਤਲਬ ਰੈਡੀ ਹੋ ਕੇ ਆਉਣਾ, ਇਹ ਇੰਪੋਰਟਡ ਆ, ਉੱਥੇ ਆ ਕੇ ਸ਼ੀਟ ਜੁੜਦੀ ਆ ਬਸ।
ਠੀਕ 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 ਹੈ।
ਅਤੇ ਇਹਨੂੰ ਸ਼ੀਟ ਦਾ ਜਿਹੜਾ ਜੋੜ ਆ ਇਹ ਵੀ ਮੰਨ ਲਓ ਮਸ਼ੀਨਾਂ ਨਾਲ ਹੀ ਲੱਗਦਾ, ਨਾ ਕਿ ਆਪਣੀ ਸੀਣ ਵਗੈਰਾ ਨਹੀਂ ਲੱਗਦੀ ਹੈਗੀ ਇਹਨੂੰ।
ਹੂੰ
ਇਹ ਸਪੈਸ਼ਲ ਉਹਦੀ ਲਾਈਫ ਵਧਾਉਣ ਵਾਸਤੇ ਆ।
ਵਧਾਉਣ ਵਾਸਤੇ।
ਹਾਂਜੀ ਵੀਰ ਜੀ,
ਤੇ ਬਾਕੀ ਵੀਰੋ ਨੰਬਰ ਸਕਰੀਨ ਤੇ ਜਿਹੜਾ ਚੱਲ ਰਿਹਾ ਹੈ, ਇਸ ਨੰਬਰ ਤੇ ਤੁਸੀਂ ਬਾਈ ਹੋਰਾਂ ਨਾਲ WhatsApp ਤੇ ਹੈਲੋ ਦਾ ਇੱਕ ਮੈਸੇਜ ਛੱਡ ਕੇ ਇਹਨਾਂ ਤੋਂ ਫੋਟੋਆਂ ਮੰਗਵਾ ਸਕਦੇ ਹੋ ਵੀ ਇਹਦੇ ਵਿੱਚ ਹੋਰ ਕੀ ਕੀ ਚੀਜ਼ਾਂ ਨੇਗੀਆਂ ਇਹਨਾਂ ਦੇ, ਮਤਲਬ ਜਿਹੜੀਆਂ ਚੀਜ਼ਾਂ ਇਹ ਬਣਾਉਂਦੇ ਨੇਗੇ। ਕਾਫੀ ਵਾਈਡ ਰੇਂਜ ਹੈਗੀ ਸ਼ੈੱਡ ਦੀ ਵੀ ਤੇ ਬਾਕੀ ਝੂਲੇ ਵਗੈਰਾ ਦੀ ਵੀ। ਤਾਂ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਵੀਰ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।